ਸਤਿ ਸ਼੍ਰੀ ਅਕਾਲ ਜੀ, DPC Punjabi ਤੇ ਤੁਹਾਡਾ ਇੱਕ ਵਾਰੀ ਫੇਰ ਤੋਂ ਸਵਾਗਤ ਹੈ। ਤਸਵੀਰਾਂ ਦੇਖਦੇ ਪਏ ਤੁਸੀਂ ਆਪਣੀ ਸਕਰੀਨ ਦੇ ਉੱਤੇ, ਜੋ ਕਿ ਸਾਂਝੀਆਂ ਕੀਤੀਆਂ ਨੇ ਸਾਡੇ ਪੱਤਰਕਾਰ Rajan Randhawa ਨੇ ਗੁਰਦਾਸਪੁਰ ਤੋਂ। ਤੁਹਾਨੂੰ ਦੱਸ ਦਈਏ ਕਿ ਪਹਾੜੀ ਇਲਾਕਿਆਂ 'ਚ ਲਗਾਤਾਰ ਬਰਸਾਤ ਤੇ ਬੱਦਲ ਫਟਣ ਦੇ ਨਾਲ ਪਹਾੜਾਂ ਤੋਂ ਪਾਣੀ ਹੇਠਾਂ ਦਰਿਆਵਾਂ ਵੱਲ ਨੂੰ ਛੱਡਿਆ ਜਾ ਰਿਹਾ ਹੈ। ਤੁਹਾਨੂੰ ਦੱਸ ਦਈਏ ਕਿ ਡੈਮ ਤੋਂ ਪਾਣੀ ਛੱਡੇ ਜਾਣ ਤੋਂ ਬਾਅਦ ਰਾਵੀ ਦਰਿਆ ਵਿੱਚ ਕੱਲ੍ਹ ਦਾ ਲਗਾਤਾਰ ਪਾਣੀ ਦਾ ਪੱਧਰ ਵਧਣ ਕਾਰਨ ਅਖੀਰ ਦਰਿਆ ਵਿੱਚੋਂ ਪਾਣੀ ਬਾਹਰ ਆਉਣਾ ਸ਼ੁਰੂ ਹੋ ਗਿਆ ਹੈ। ਇਸ ਰਾਵੀ ਦਰਿਆ ਦੇ ਪਾਰਲੇ ਪਾਸੇ ਵਸੇ ਸੱਤ ਪਿੰਡਾਂ ਦਾ ਲਿੰਕ ਕੱਲ੍ਹ ਦਾ ਬਿਲਕੁਲ ਟੁੱਟਾ ਹੋਇਆ ਹੈ। ਉੱਥੇ ਹੀ ਰਾਵੀ ਦਰਿਆ ਤੋਂ ਕਰੀਬ ਇੱਕ ਕਿਲੋਮੀਟਰ ਦੂਰੀ ਤੇ ਵਸੇ ਪਿੰਡ ਚੱਕ ਰਾਮ, ਸਹਾਇਪੁਰ ਅਤੇ ਮਕੌੜਾ ਦੇ ਆਲੇ ਦੁਆਲੇ ਪਾਣੀ ਬਿਲਕੁਲ ਦਿਖਾਈ ਦੇ ਰਿਹਾ ਹੈ। ਇਸੇ ਤਰ੍ਹਾਂ ਹੀ ਜੋ ਰਾਵੀ ਦਰਿਆ ਦੇ ਨੇੜਲੇ ਖੇਤਾਂ ਵਿੱਚ ਫਸਲਾਂ ਹਨ, ਉਹ ਵੀ ਬਿਲਕੁਲ ਪਾਣੀ ਦੀ ਚਪੇਟ ਵਿੱਚ ਆਉਣ ਕਾਰਨ ਖਰਾਬ ਹੋ ਗਈਆਂ ਹਨ ਅਤੇ ਲੋਕ ਕਾਫੀ ਪਰੇਸ਼ਾਨ ਹੋ ਰਹੇ ਹਨ। ਗੱਲ ਕੀਤੀ ਜਾਵੇ ਤਾਂ ਰਾਵੀ ਦਰਿਆ ਦੇ ਨੇੜਲੀਆਂ ਸੜਕਾਂ ਬਿਲਕੁਲ ਜਲਥਲ ਬਣੀਆਂ ਪਈਆਂ ਨੇ ਅਤੇ ਲੋਕ ਆਉਣ ਜਾਣ ਵਿੱਚ ਕਾਫੀ ਜ਼ਿਆਦਾ ਮੁਸ਼ਕਲਾਂ ਦਾ ਸਾਹਮਣਾ ਕਰ ਰਹੇ ਨੇ। ਇਸ ਸੰਬੰਧੀ ਸਾਡੀ ਟੀਮ ਨੇ ਮੌਕੇ ਤੇ ਪਹੁੰਚ ਕੇ ਗਰਾਊਂਡ ਲੈਵਲ ਦੀ ਰਿਪੋਰਟ ਤੇ ਲੋਕਾਂ ਦਾ ਹਾਲ ਜਾਣਨ ਦੀ ਕੋਸ਼ਿਸ਼ ਕੀਤੀ ਤਾਂ ਲੋਕਾਂ ਨੇ ਕਿਹਾ, ਮਕੌੜਾ ਦੇ ਸਰਪੰਚ ਦਿਨੇਸ਼ ਕੁਮਾਰ, ਨਛੱਤਰ ਸਿੰਘ, ਸਵਰਨ ਦੱਤ ਅਤੇ ਅਮਿਤ ਕੁਮਾਰ ਦਾ ਕਹਿਣਾ ਸੀ, ਦਰਿਆ ਦੇ ਪਾਰ ਵਸੇ ਸੱਤ ਪਿੰਡਾਂ ਦਾ ਸੰਪਰਕ ਤਾਂ ਦੇਸ਼ ਨਾਲੋਂ ਟੁੱਟ ਹੀ ਚੁੱਕਿਆ ਹੈ, ਜਦੋਂ ਕਿ ਦਰਿਆ ਦੇ ਆਰ ਵਸੇ ਪਿੰਡਾਂ ਵਿੱਚ ਵੀ ਪਾਣੀ ਆ ਚੁੱਕਿਆ ਹੈ ਅਤੇ ਕਰੀਬ ਦਸ ਪਿੰਡ ਪਾਣੀ ਦੀ ਮਾਰ ਹੇਠਾਂ ਆ ਚੁੱਕੇ ਹਨ। ਤੁਹਾਨੂੰ ਦੱਸ ਦਈਏ ਕਿ ਲਗਾਤਾਰ ਰਾਵੀ ਕੰਢੇ ਤੇ ਵਸਦੇ ਲੋਕਾਂ ਦੇ ਲਈ ਮੁਸੀਬਤ ਬਣਿਆ ਹੋਇਆ ਹੈ ਰਾਵੀ ਦਰਿਆ ਦਾ ਪਾਣੀ। ਪਹਾੜਾਂ ਦੇ ਵਿੱਚ ਲਗਾਤਾਰ ਬਰਸਾਤਾਂ ਹੋਣ ਦੇ ਕਾਰਨ ਇਹ ਪਾਣੀ ਦਰਿਆਵਾਂ ਦੇ ਵਿੱਚ ਛੱਡਿਆ ਜਾ ਰਿਹਾ ਹੈ। ਜਿਵੇਂ ਕਿ ਅਸੀਂ ਪਹਿਲਾਂ ਵੀ ਇੱਕ ਖਬਰ ਜੋ ਬਿਆਸ ਦਰਿਆ ਦੀ ਦਿਖਾਈ ਹੈ, ਤੇ ਉਸ ਤੋਂ ਬਾਅਦ ਆ ਇਹ ਨਵਾਂ ਅਪਡੇਟ ਜੋ ਕਿ ਮਕੌੜਾ ਪੱਤਣ ਰਾਵੀ ਤੋਂ ਆਇਆ ਹੈ, ਜਿੱਥੇ ਕਿ ਦੱਸਿਆ ਜਾ ਰਿਹਾ ਹੈ ਕਿ ਲਗਾਤਾਰ ਰਾਵੀ ਦੇ ਵਿੱਚ ਪਾਣੀ ਛੱਡਣ ਦੇ ਨਾਲ ਰਾਵੀ ਦਾ ਪਾਣੀ ਹੀ ਵਧਣ ਦੇ ਨਾਲ ਪਾਣੀ ਉਛਲ ਕੇ ਜਿਹੜਾ ਆ ਖੇਤਾਂ ਵੱਲ ਨੂੰ ਵਹਿ ਰਿਹਾ ਤੇ ਨੇੜੇ ਤੇੜੇ ਦੇ ਪਿੰਡਾਂ ਦੇ ਵਿੱਚ ਪਾਣੀ ਵੜਦਾ ਜਾ ਰਿਹਾ ਹੈ, ਜਿਸ ਦੇ ਨਾਲ ਲੋਕਾਂ ਨੂੰ ਕਾਫੀ ਜ਼ਿਆਦਾ ਪਰੇਸ਼ਾਨੀ ਆ ਰਹੀ ਹੈ। ਉੱਥੇ ਹੀ ਤੁਹਾਨੂੰ ਦੱਸ ਦਈਏ ਕਿ ਦੱਸਿਆ ਜਾ ਰਿਹਾ ਕਿ ਨੇੜੇ ਤੇੜੇ ਦੇ ਖੇਤਾਂ ਦੇ ਵਿੱਚ ਵੀ ਪਾਣੀ ਬਹੁਤ ਜ਼ਿਆਦਾ ਵੜ ਚੁੱਕਾ ਹੈ, ਜਿਹਦੇ ਨਾਲ ਫਸਲਾਂ ਵੀ ਖਰਾਬ ਹੋ ਗਈਆਂ ਤੇ ਪਸ਼ੂਆਂ ਦੇ ਲਈ ਚਾਰਾ ਵੀ ਕਾਫੀ ਹੱਦ ਤੱਕ ਖਰਾਬ ਹੋ ਚੁੱਕਿਆ ਏ। ਤੁਹਾਨੂੰ ਦੱਸ ਦਈਏ ਕਿ ਪਾਣੀ ਦਾ ਪੱਧਰ ਇੰਨਾ ਜ਼ਿਆਦਾ ਵੱਧ ਚੁੱਕਿਆ ਹੈ ਕਿ ਪਾਣੀ ਦਰਿਆ ਤੋਂ ਉੱਪਰ ਦੀ ਉਛਲਦਾ ਹੋਇਆ ਪਿੰਡਾਂ ਵੱਲ ਨੂੰ ਵੱਧਦਾ ਪਿਆ ਹੈ। ਨਵੇਂ ਤੇ ਤਾਜ਼ਾ ਹਾਲਾਤ ਤੁਸੀਂ ਆਪਣੀ ਸਕਰੀਨ ਦੇ ਉੱਤੇ ਦੇਖਦੇ ਪਏ ਹੋ ਕਿ ਰਾਵੀ ਦੇ ਕੰਢੇ ਤੇ ਵਸਣ ਵਾਲੇ ਲੋਕਾਂ ਵਾਸਤੇ ਇਹ ਪਾਣੀ ਕਿੰਨੀ ਜ਼ਿਆਦਾ ਮੁਸੀਬਤ ਬਣਿਆ ਹੋਇਆ ਹੈ ਤੇ ਲੋਕ ਇਸ ਤੋਂ ਘਬਰਾ ਕੇ ਜਿਹੜਾ ਨੇ ਉਹ ਕਈ ਇੱਧਰ ਉੱਧਰ ਵੀ ਜਾਣ ਦੀ ਕੋਸ਼ਿਸ਼ ਕਰਦੇ ਪਏ ਨੇ। ਗੱਲਬਾਤ ਕੀਤੀ ਗਈ ਤਾਂ ਲੋਕਾਂ ਨੇ ਕੀ ਕਿਹਾ, ਆਓ ਸੁਣਦੇ ਹਾਂ।
ਸਰ, ਲਗਭਗ ਪਾਰ ਦੇ ਸੱਤ ਪਿੰਡ ਡੁੱਬੇ ਹੋਏ ਆ, ਠੀਕ ਹੈ ਜੀ, ਤੇ ਮਕੋੜਾ ਪਿੰਡ ਵੀ ਜਿਹੜਾ ਆ ਪਾਣੀ ਦੇ ਆਸੇ-ਪਾਸੇ ਸਾਰਾ ਪਾਣੀ ਹੋ ਗਿਆ। ਮੁਸ਼ਕਲਾਂ ਹੀ ਆ ਸਰ, ਫਸਲਾਂ ਖਰਾਬ ਹੋ ਜਾਣੀਆਂ।
ਪਿੰਡਾਂ ਸਾਡੇ ਦੋ ਪਿੰਡਾਂ 'ਚ ਪਾਣੀ ਹੈ, ਚੱਕ ਮਕੌੜੇ ਵੀ ਸਾਡੇ ਫੁੱਲ ਫੁੱਲ ਪਾਣੀ ਹੈ ਜੀ। ਠੀਕ ਹੈ ਜੀ। ਇੱਥੇ ਪ੍ਰਸ਼ਾਸਨ ਦੀ ਕੋਈ ਕਹਿੰਦੇ ਆ ਕਿ ਇੱਥੇ ਅਸੀਂ ਆਉਂ ਕਰਤਾ ਜਾਉਂ ਕਰਤਾ, ਕੁਝ ਨਹੀਂ ਹੋਇਆ ਇੱਥੇ, ਨਾ ਕਿਸੇ ਨੂੰ ਕੋਈ ਜਾਂ ਨਾ ਕੋਈ ਸੇਫਟੀ ਜੈਕਟ ਆ, ਕੁਝ ਨਹੀਂ ਹੈਗਾ ਇੱਥੇ। ਤੁਸੀਂ ਜਾ ਕੇ ਦੇਖੋ, ਜੇ ਹਾਲਾਤ ਦੇਖੋ ਸਾਰੇ ਗੁੱਜਰ ਤੋਂ ਸਾਰੇ ਉੱਠ ਕੇ ਪਿੱਛੇ ਚੱਲ ਗਏ ਜੀ। ਕੋਈ ਸਾਡੇ ਪਿੰਡ ਦਾ ਇਸ ਇਸ ਹਿਸਾਬ ਨਹੀਂ। ਦੇਖੋ ਪਾਣੀ ਬੇਹਿਸਾਬਾ ਪਾਣੀ ਆ ਰਿਹਾ, ਸਾਡੇ ਪਿੰਡ ਵਿੱਚ ਪਾਣੀ ਵੜਨ ਵਾਲਾ ਜੀ। ਠੀਕ ਹੈ ਜੀ, ਪਿੰਡ 'ਚ ਪਾਣੀ ਵੜ ਗਿਆ। ਪਿੰਡ ਸੱਤ ਪਿੰਡ ਆ ਜੀ ਪਾਰ ਪਾਰ, ਉਹਦਾ ਬਹੁਤ ਬੁਰਾ ਹਾਲ ਹੈ। ਅਤੇ ਸਾਡੇ ਬਜ਼ੁਰਗ ਖੜੇ ਆ ਪਾਰ ਹੋਣਾ ਵੀ, ਠੀਕ ਹੈ ਜੀ, ਅੰਦਰ ਉਹਦਾ ਉਹਨਾਂ ਨੂੰ ਖਾਣ ਪੀਣ ਦਾ ਹੀ ਪਤਾ ਨਹੀਂ ਕਿੱਦਾਂ ਹੁੰਦਾ ਹੋਣਾ ਕੀ ਨਹੀਂ, ਕੀ ਹਿਸਾਬ ਦਾ ਕੀ ਨਹੀਂ ਹੁੰਦਾ। ਉਹ ਵਿਚਾਰੇ ਰੋਟੀ ਵੀ ਖਾਇਆ ਕਰਦੇ ਕਿ ਨਹੀਂ ਖਾਦਾ, ਉਹਨਾਂ ਵੀ ਪਤਾ ਨਹੀਂ ਉਹਦਾ। ਠੀਕ ਹੈ, ਇਹ ਹਿਸਾਬ ਤੁਹਾਡੇ ਪਿੰਡਾਂ ਦਾ।
ਕਿੰਨੇ ਪਿੰਡਾਂ 'ਚ ਪਾਣੀ ਪਹੁੰਚ ਗਿਆ ਹੁਣ?
ਪਿੰਡਾਂ ਜੀ ਸੱਤ ਪਿੰਡ ਪਾਰ ਆ, ਦੋ ਪਿੰਡ ਇੱਧਰ, ਅੱਠ, ਬਾਕੀ ਤੇ ਟਾਂਡਾ ਟਾਂਡਾ ਕਾਨਾ, ਇਹ ਸਾਰੇ ਤਕਰੀਬਨ ਸਾਰੇ ਡੁੱਬੇ ਡੁੱਬੇ ਪਏ ਆ ਪਾਣੀ ਨਾਲ ਜੀ।
ਤੁਹਾਨੂੰ ਦੱਸਿਆ ਜੀ ਸਰਪੰਚ ਸਾਹਿਬ ਨੇ, ਮੇਨ ਤਾਂ ਜਿਹੜਾ ਫਸਲ ਦੀ ਅ, ਖਰਾਬੀ ਹੈ ਜੀ ਇਹਦੇ ਨਾਲ ਪਾਣੀ ਦੇ ਵ- ਵਧਣ ਕਰਕੇ।
ਕਿੰਨੇ ਪਿੰਡਾਂ 'ਚ ਪਾਣੀ ਆ?
ਪਾਣੀ ਸਰ ਪਾਰ ਦੇ ਪਿੰਡ ਆ ਔਰ ਸਾਡੇ ਦੋ ਪਿੰਡ ਆ, ਮਕੋੜਾ ਔਰ ਚੱਕ ਰਾਮਸਾਹੇ, ਔਰ ਪਾਰ ਦੇ ਸੱਤ ਪਿੰਡ ਆ ਲਗਭਗ। ਹਾਂਜੀ, ਪਾਰ ਦਾ ਤੇ ਇਸ ਟਾਈਮ ਜਿਹੜਾ ਸੰਪਰਕ ਬਿਲਕੁਲ ਟੁੱਟ ਚੁੱਕਿਆ ਕੱਲ੍ਹ ਦਾ ਹੀ, ਕੱਲ੍ਹ ਸਵੇਰ ਤੋਂ ਹੀ। ਇਸ ਟਾਈਮ ਕੋਈ ਵੀ ਮਤਲਬ ਉਧਰ ਆਵਾਜਾਈ ਦਾ ਸਾਧਨ ਨਹੀਂ ਹੈਗਾ, ਨਾ ਹੀ ਉਹ ਇੱਧਰ ਆ ਆ ਸਕਦੇ, ਨਾ ਇੱਧਰੋਂ ਕੋਈ ਜਾ ਸਕਦਾ ਉੱਧਰ। ਬਿਲਕੁਲ ਜੀ, ਬਹੁਤ ਬੁਰਾ ਹਾਲ ਹੈ ਜੀ।
ਮੁਸ਼ਕਲ ਬਹੁਤ ਆ ਸਰ, ਚੱਕ 'ਚ ਤੇ ਕੱਲ੍ਹ ਦਾ ਹੀ ਪਾਣੀ ਚੱਲਿਆ ਕਰਦਾ, ਚੱਕ ਦੇ ਚਵੱਕੇ ਪਾਣੀ ਹੈ ਕੱਲ੍ਹ ਦਾ ਹੀ। ਤੇ ਬਾਕੀ ਇਹ ਹੈ ਕਿ ਡੰਗਰਾਂ ਦਾ ਮਾੜਾ ਹਾਲ ਆ ਥੋੜ੍ਹਾ ਬਹੁਤਾ, ਫਸਲਾਂ ਦਾ, ਠੀਕ ਹੈ ਨਾ, ਪੱਠੇ ਪੁੱਠੇ ਡੁੱਬ ਚੁੱਕੇ ਲੋਕਾਂ ਦੇ ਸਾਰੇ। ਤੇ ਕੰਡੀਸ਼ਨ ਜਿੱਦਾਂ ਪਾਣੀ ਵਧੇਗਾ ਤਾਂ ਹੈ ਤੇ ਖਤਰਾ ਹੀ ਹੈ, ਹੈ ਤੇ ਡਰ ਦਾ ਮਾਹੌਲ ਹੀ ਬਣਿਆ ਸਾਰਿਆਂ ਦਾ। ਤੇ ਬਾਕੀ ਠੀਕ ਹੈ, ਪ੍ਰਸ਼ਾਸਨ ਨਾਲ ਹੀ ਸਾਡੇ ਸਾਰੇ, ਪੁਲਿਸ ਮਹਿਕਮਾ ਵੀ ਆ ਰਿਹਾ ਬਾਰ-ਬਾਰ ਤੇ ਸਿਵਲ ਮਹਿਕਮਾ, ਪਟਵਾਰੀ ਸਾਹਿਬ ਸਾਰੇ ਹੁਣ ਵੀ ਆਏ ਆ ਪਟਵਾਰੀ ਸਾਹਿਬ।
ਕੀ ਨਾਮ ਤੁਹਾਡਾ?
ਮੇਰਾ ਨਾਮ ਨਛੱਤਰ ਸਿੰਘ ਹੈ ਜੀ।
ਤੇ ਪਟਵਾਰੀ ਸਾਹਿਬ ਕਿੱਥੇ ਨੇ?
ਇੱਥੇ ਹੀ ਨੇ ਪਟਵਾਰੀ ਸਾਹਿਬ, ਹੁਣੇ ਸਾਡੇ ਨਾਲ ਹੀ ਅਜੇ।
ਓਏ ਅਸੀਂ ਤੇ ਆ ਗਏ ਤੇ ਇੱਧਰ ਤੇ ਹੁਣ ਨਹੀਂ ਜਾ ਸਕਦੇ, ਕੀ ਕਰਨਾ? ਕੱਲ੍ਹ ਪਰਸੋਂ ਜਾਉਦੇ, ਹੁਣ ਫੇਰ ਕੀ ਕਰਨਾ? ਨਹੀਂ ਕਿੱਥੇ ਚੰਡੀਗੜ੍ਹ ਘਰ ਬਣਾਏ ਤੇ ਉਦੋਂ, ਹੁਣ ਫਿਰ ਘਰ ਇੱਥੇ ਰਹਿਣ ਲੱਗ ਪਏ, ਫਿਰ ਕੀ ਕਰਨਾ? ਇੱਧਰ ਆਏ ਤੇ ਇੱਧਰ ਟਕੋ ਗਏ, ਬੱਚੇ ਪੜ੍ਹਾਉਣ ਮਾਰੇ ਇੱਧਰ ਵੀ ਬਣਾਇਆ ਤਾਂ ਉੱਧਰ ਵੀ ਆ ਮਾੜਾ ਮੋਟਾ।
ਪ੍ਰੀਤਮ ਸਿੰਘ ਮੇਰਾ ਨਾਮ, ਪਿੰਡ ਮਕੋੜਾ ਮੇਰਾ। ਤੇ ਇਹ ਦੋ ਪਿੰਡ ਸਾਡੇ ਜਿਹੜੇ ਕਿ ਬਹੁਤੇ ਪਾਣੀ ਦੇ ਵਿੱਚ ਹਲੇ ਲਪੇਟ ਦੇ ਵਿੱਚ ਨੇ ਪਾਣੀ ਦੀ। ਬਾਕੀ ਇੱਧਰ ਕਾਨਾ, ਟਾਂਡਾ, ਓਗਰਾ, ਇਹ ਸਾਰੇ ਪਿੰਡਾਂ 'ਚ ਪਾਣੀ ਫਿਰਨ ਡਿਆ ਹਲੇ।
ਉਹ ਅਜੇ ਅਜੇ ਪਾਣੀ ਵੀ ਉੱਧਰ ਡੂੰਘਾ ਹੋਣਾ।
ਜਿਹੜੇ ਪਾਰਲੇ ਪਿੰਡ ਨੇ ਉਹਨਾਂ ਦਾ ਤੇ ਬਹੁਤਾ ਵਿਚਾਰਿਆਂ ਦਾ ਬੁਰਾ ਹਾਲ ਆ, ਉਹਦੇ ਘਰਾਂ ਘਰਾਂ 'ਚ ਪਾਣੀ ਫਿਰਨ ਡਿਆ ਉਹਦੇ ਸਾਰੇ।